ਤਾਂ ਗੱਲ ਕਰਾਂਗੇ ਜੀ ਪੰਜਾਬ ਸਿਰ ਕਰਜ਼ੇ ਦੀ। ਤਾਂ ਅਠਾਈ ਮਈ ਨੂੰ ਜਿਹੜੀ ਪੰਜਾਬ ਸਿਰ ਕਰਜ਼ੇ ਦੀ ਪੰਡ ਸੀ, ਇਹ ਹੋਰ ਭਾਰੀ ਹੋ ਗਈ। ਤਾਂ ਸਰਕਾਰ ਨੇ ਜਿਹੜਾ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਹੋਰ ਚੱਕ ਲਿਆ ਦੋ ਹਜ਼ਾਰ ਛਿਆਲੀ ਤੱਕ, ਕਹਿਣ ਤੋਂ ਭਾਵ ਇੱਕੀ ਸਾਲਾਂ ਲਈ। ਕਿਉਂ ਚੱਕਿਆ? ਲੈਂਡਿੰਗ ਪੂਲ ਸਕੀਮ ਦੇ ਤਹਿਤ ਇਹਦੇ ਖਰਚੇ ਜਿਹੜੇ ਹੋਣੇ ਆ, ਇਹ ਖਰਚੇ ਪੂਰੇ ਕਰਨ ਵਾਸਤੇ। ਇਸ ਤੋਂ ਇਲਾਵਾ ਯੋਜਨਾਵਾਂ ਤੇ ਵਿਕਾਸ ਕਾਰਜਾਂ ਨੂੰ ਲੈ ਕੇ ਜੋ ਲੈਣ ਦੇਣ ਕਰਨਾ, ਇਸ ਕਰਕੇ ਸਰਕਾਰ ਨੇ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਹੋਰ ਚੱਕ ਲਿਆ, ਜਿਹਦੇ ਤਹਿਤ ਹੁਣ ਪੰਜਾਬ ਸਿਰ ਜਿਹੜਾ ਕੁੱਲ ਕਰਜ਼ਾ ਹੈ ਉਹ ਚਾਰ ਲੱਖ ਹਜ਼ਾਰ ਕਰੋੜ ਤੋਂ ਆ ਜਿਹੜਾ ਪਾਰ ਹੋ ਗਿਆ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਪੰਜਾਬ ਨੂੰ ਜਿਹੜਾ ਕਰਜ਼ਾ ਲੈਣ ਦੀ ਸੀਮਾ ਹੱਦ ਹੈ ਜਿਹੜੀ ਉਹ ਘਟਾਈ ਸੀ, ਜਿਹਦੇ ਤੋਂ ਬਾਅਦ ਸਰਕਾਰ ਕਹਿੰਦੀ ਹੈ ਕਿ ਇਹ ਕਰਜ਼ਾ ਜਿਹੜਾ ਉਹ ਚੱਕ ਲਿਆ ਗਿਆ। ਤਾਂ ਲੈਂਡ ਪੂਲਿੰਗ ਸਕੀਮ ਤਹਿਤ ਪੰਜਾਬ ਸਰਕਾਰ ਨੇ ਜਿਹੜਾ ਚੌਵੀ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਉਹ ਅਕਵਾਇਰ ਕਰਨੀ ਹੈ, ਇਹਦੇ ਖਰਚੇ ਵੀ ਇਹ ਜਿਹੜੇ ਪੂਰੇ ਕਰਨੇ ਆ, ਜਿਸ ਕਰਕੇ ਮੁੱਢਲੀ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਵੀ ਤਾਂ ਇੰਨਾ ਕਰਜ਼ਾ ਜਿਹੜਾ ਉਹ ਚੱਕਿਆ ਗਿਆ ਇੱਕੀ ਸਾਲਾਂ ਲਈ, ਭਾਵ ਦੋ ਹਜ਼ਾਰ ਛਿਆਲੀ ਤੱਕ। ਤਾਂ ਹੋਰ ਹੁਣ ਕਰਜ਼ੇ ਦੀ ਪੰਡ ਹੈ ਜਿਹੜੀ ਪੰਜਾਬ ਸਿਰ ਵੱਧ ਗਈ, ਇਹਦਾ ਭਾਰ ਹੈ ਜਿਹੜਾ ਉਹ ਵੱਧ ਗਿਆ। ਤਾਂ ਜੇ ਗੱਲ ਕਰੀਏ ਪੰਜਾਬ ਦੀ ਖੇਤੀ ਤੇ ਕਰਜ਼ਾ ਕਿੰਨਾ ਹੈ, ਤਾਂ ਲੋਕ ਸਭਾ ਦੇ ਵਿੱਚ ਹੈ ਜਿਹੜੀ, ਜਾਂ ਲੋਕ ਸਭਾ ਵੱਲੋਂ ਕਹਿ ਲਓ, ਜਿਹੜੀ ਫਰਵਰੀ 'ਚ ਅੰਕੜੇ ਜਾਰੀ ਕੀਤੇ ਗਏ ਸੀ, ਤਾਂ ਉਹਦੇ ਵਿੱਚ ਪੰਜਾਬ ਦੀ ਜਿਹੜੀ ਖੇਤੀ ਹੈ ਇਹਦੇ ਉੱਤੇ ਕਰਜ਼ਾ ਜਿਹੜਾ ਇੱਕ ਲੱਖ ਕਰੋੜ ਰੁਪਏ ਤੋਂ ਜਿਹੜਾ ਉਹ ਪਾਰ ਹੋ ਗਿਆ, ਜਿਹਦੇ ਕਰਕੇ ਪੰਜਾਬ ਦੀ ਕਿਸਾਨੀ ਹੈ ਜਿਹੜੀ ਉਹ ਸੰਕਟ 'ਚ ਹੈ। ਕਹਿ ਸਕਦੇ ਹਾਂ ਪੰਜਾਬ ਦੀ ਕਿਸਾਨੀ ਹੈ ਜਿਹੜੀ ਉਹ ਡੁੱਬ ਰਹੀ ਹੈ। ਤਾਂ ਪੰਜਾਬ ਦੀ ਖੇਤੀ ਦੇ ਕਰਜ਼ੇ ਦੇ ਅਨੁਸਾਰ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਕਰਜ਼ੇ ਜਿਹੜੇ ਆ ਜਾਂਦੇ ਆ, ਜਿਵੇਂ ਪ੍ਰਾਈਵੇਟ ਬੈਂਕ ਆ ਗਏ, ਇਹਨਾਂ ਦਾ ਜਿਹੜਾ ਕਰਜ਼ਾ ਹੈ ਪਚਾਸੀ ਹਜ਼ਾਰ ਚਾਰ ਸੌ ਸੱਠ ਹਜ਼ਾਰ ਕਰੋੜ ਰੁਪਏ। ਕੋਆਪਰੇਟਿਵ ਬੈਂਕਾਂ ਆ ਗਈਆਂ, ਇਹਨਾਂ ਦਾ ਕਰਜ਼ਾ ਹੈ ਦਸ ਹਜ਼ਾਰ ਕਰੋੜ। ਤੇ ਖੇਤਰੀ ਪੇਂਡੂ ਬੈਂਕਾਂ ਆ ਗਈਆਂ, ਇਹਨਾਂ ਦਾ ਜਿਹੜਾ ਕਰਜ਼ਾ ਹੈ ਅੱਠ ਹਜ਼ਾਰ ਕਰੋੜ ਰੁਪਏ ਤੋਂ ਪਾਰ ਹੈ। ਤਾਂ ਭਾਰਤੀ ਜਿਹੜੀ ਰਿਜ਼ਰਵ ਬੈਂਕ ਹੈ, ਜਿਹਨੂੰ ਆਪਾਂ ਆਰ ਬੀ I ਕਹਿੰਦੇ ਹਾਂ, ਅਤੇ ਰਾਸ਼ਟਰੀ ਖੇਤੀਬਾੜੀ ਅਤੇ ਪੇਂਡੂ ਵਿਕਾਸ ਬੈਂਕ ਨਾਬਾਰਡ ਤੋਂ ਇਹ ਜਾਣਕਾਰੀ ਜਿਹੜੀ ਮਿਲਦੀ ਹੈ, ਜਿਹਦੇ ਅਨੁਸਾਰ ਸਾਰੇ ਇਹ ਕਰਜ਼ੇ ਜਿਹੜੇ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ ਦੇ ਹੈ, ਪਿਛਲੇ ਸਾਲ ਦੇ। ਆਹ ਸਾਲ ਤਾਂ ਹਜੇ ਪਿਆ, ਤਾਂ ਇਹਦੇ ਵਿੱਚ ਕਰਜ਼ਾ ਵਧੇ ਹੋਊ, ਆਪਾਂ ਸਾਰੇ ਜਾਣਦੇ ਹਾਂ, ਘਟਦਾ ਤਾਂ ਹੈ ਨਹੀਂ, ਨਾ ਪੰਜਾਬ ਸਿਰ ਘਟੇ ਨਾ ਪੰਜਾਬ ਦੀ ਖੇਤੀ ਸਿਰ ਘਟੇ, ਵਧੀ ਜਾਂਦਾ ਹੈ। ਤੇ ਹਾਲੇ ਆਪਾਂ ਹਜ਼ਾਰ ਰੁਪਇਆ ਮਹੀਨਾ, ਗਿਆਰਾਂ ਸੌ ਰੁਪਇਆ ਮਹੀਨਾ ਜਿਹੜਾ ਭਾਲਦੇ ਹਾਂ। ਇਸ ਤੋਂ ਬਾਅਦ ਇਹ ਗੱਲ ਕਰੀਏ ਪੰਜਾਬ ਦੇ ਜਿਹੜੇ ਕਿਸਾਨ ਨੇ, ਇਹਨਾਂ ਦੇ ਪਰਿਵਾਰ ਸਿਰ ਤੇ ਜਿਹੜਾ ਕਿੰਨਾ ਕਰਜ਼ਾ ਜਿਹੜਾ ਬਣਦਾ, ਔਸਤਨ ਆਪਾਂ ਅੰਕੜੇ ਕੱਢ ਲਈਏ, ਜੇ ਤੁਸੀਂ ਖੇਤੀ ਕਰਦੇ ਹੋ ਤੁਹਾਡੇ ਪਰਿਵਾਰ ਤੇ ਕਿੰਨਾ ਕਰਜ਼ਾ ਜਿਹੜਾ ਵੰਡਿਆ ਹੋਊਗਾ ਜਿਹੜਾ ਪੰਜਾਬ ਦੀ ਖੇਤੀ ਸਿਰ ਹੈ। ਤਾਂ ਹਰੇਕ ਕਿਸਾਨ ਪਰਿਵਾਰ ਦੇ ਸਿਰ ਤੇ ਦੋ ਲੱਖ ਤੋਂ ਪਲੱਸ ਦਾ ਜਿਹੜਾ ਕਰਜ਼ਾ ਉਹ ਬਣਦਾ। ਜੇ ਵੰਡ ਲਈਏ ਆਪਾਂ ਪੰਜਾਬ ਦੇ ਕਰਜ਼ੇ ਨੂੰ ਜੋ ਖੇਤੀਬਾੜੀ ਤੇ ਹੈ, ਤਾਂ ਹਰੇਕ ਪੰਜਾਬ ਦਾ ਜਿਹੜਾ ਕਿਸਾਨ ਹੈ, ਉਹਦਾ ਪਰਿਵਾਰ ਹੈ ਜਿਹੜਾ ਕਿਸਾਨ ਦਾ, ਤਾਂ ਦੋ ਲੱਖ ਦਾ ਕਰਜ਼ਾ ਹੀ ਹੈ ਜਿਹੜਾ ਹੋ ਚੁੱਕਿਆ।
ਤਾਂ ਇਹ ਤਾਜ਼ੇ ਅੰਕੜੇ, ਤਾਜ਼ੀ ਜਾਣਕਾਰੀ ਆਈ ਹੈ ਪੰਜਾਬ ਦੇ ਕਰਜ਼ੇ ਨੂੰ ਲੈ ਕੇ। ਤੇ ਹੁਣ ਫਿਰ ਤੁਸੀਂ ਸਵਾਲ ਵੀ ਜਿਹੜਾ ਪੁੱਛ ਸਕੋਗੇ ਜੇ ਹਿੰਮਤ ਕਰੋਗੇ। ਜੇ ਵੈਸੇ ਹੀ ਰੰਗ ਲਵਾ ਕੇ ਪਿੱਛੇ ਪਿੱਛੇ ਤੁਰਨਾ ਹੈ ਵੀ ਹਾਂਜੀ ਬਦਲਾਅ ਆ ਗਿਆ, ਪਹਿਲਾਂ ਨਾਲੋਂ ਚੰਗੇ ਹੈ, ਜੋ ਆਪਾਂ ਗੱਲਾਂ ਕਰਦੇ ਹਾਂ ਸਾਰੇ ਸਮਝਦਾਰ ਹੀ ਹੋ, ਤਾਂ ਰੰਗ ਲਵਾ ਲਿਓ। ਜੇ ਜ਼ਮੀਰ ਜਾਗਦੀ ਹੈ ਭਾਈ ਪੰਜਾਬ ਦੀ ਸੋਚ ਕਰਦੇ ਹੋ, ਸਵਾਲ ਕਰਨਾ ਤੁਹਾਡਾ ਹੱਕ ਹੈ, ਜਵਾਬ ਦੇਣਾ ਸਾਹਮਣੇ ਵਾਲੇ ਦਾ ਫਰਜ਼ ਹੈ। ਇਹਦੇ ਵਿੱਚ ਕੋਈ ਕਿਸਮ ਕੁਝ ਨਹੀਂ ਕਹਿਣਾ ਹੁੰਦਾ। ਤਾਂ ਸਵਾਲ ਜ਼ਰੂਰ ਕਰਿਆ ਕਰੋ। ਆਹ ਜਾਣਕਾਰੀ ਤੁਹਾਨੂੰ ਦੇਤੀ, ਸਾਂਭ ਕੇ ਰੱਖ ਲਿਓ ਤੇ ਸਵਾਲ ਜ਼ਰੂਰ ਕਰਿਓ।